ਅੱਜ ਫਿਰ ਦੂਜੀ ਵਾਰ ਹਲਕਾ ਸ਼ੁਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਨੇ ਸ਼ੁਤਰਾਣਾ ਦੇ ਹਸਪਤਾਲਾਂ ਨੂੰ ਅਪਗ੍ਰੇਡ ਕਰਾਉਣ ਦਾ ਮੁੱਦਾ ਚੁੱਕਿਆ, ਜਿੱਥੇ ਕਿ ਸਟਾਫ ਵੀ ਪੂਰਾ ਨਾ ਹੋਣ ਕਰਕੇ ਉਹਨਾਂ ਨੇ ਇਹ ਮੁੱਦਾ ਗੰਭੀਰਤਾ ਨਾਲ ਲਿਆ, ਜਿੱਥੇ ਸਪੀਕਰ ਸਾਹਿਬ ਨੇ ਇਸ ਸੰਬੰਧੀ ਜਿਹੜੇ ਕਿ ਮੰਤਰੀ ਬਲਬੀਰ ਸਿੰਘ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਇਸ ਵਕਤ ਜਿਹੜਾ ਕਿ ਤੁਹਾਨੂੰ ਉੱਥੋਂ ਦਾ ਪ੍ਰਤੱਖ ਨਜ਼ਾਰਾ ਸਾਹਮਣੇ।
ਸਰਦਾਰ ਕੁਲਵੰਤ ਸਿੰਘ ਬਾਜੀਗਰ।
Question number 1632।
Doctor Balbir Singh, ਸਿਹਤ ਤੇ ਪਰਿਵਾਰ ਭਲਾਈ ਮੰਤਰੀ ਜਵਾਬ ਦੇਣਗੇ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਮੈਂਬਰ ਨੂੰ ਜਵਾਬ ਚਲਾ ਗਿਆ, ਸਪਲੀਮੈਂਟਰੀ ਪੁੱਛ ਰਹੇ।
ਹਾਂਜੀ, ਸਪਲੀਮੈਂਟਰੀ ਲੈ ਲਓ ਜੀ ਸਰਦਾਰ ਕੁਲਵੰਤ ਸਿੰਘ ਜੀ।
ਦਾਦੂ ਜੀ, ਕਿਰਪਾ ਕਰ ਦਿਆ ਕਰੋ, ਤੁਸੀਂ ਵੈਸੇ ਹੀ ਦੇਖ ਲਓ।
ਵਾਹਿਗੁਰੂ, ਬਿਨਾਂ ਸਪਲੀਮੈਂਟਰੀ ਤੋਂ ਹੀ ਦੇ ਦਿਓ ਜੀ।
ਬਿਲਕੁਲ ਠੀਕ ਕਹਿੰਦੇ ਆ ਜੀ ਇਹ।
ਜੀ।
ਹਾਂ ਸਰ, ਪਾਤੜਾਂ ਜਿਹੜਾ ਸ਼ੁਤਰਾਣਾ ਬਲਾਕ ਹੈ ਉਹਦੇ ਵਿੱਚ, ਇਸ ਤੋਂ ਅੱਗੇ ਮੂਣਕ ਹੈ, ਆਪਣੇ ਮੰਤਰੀ ਜੀ ਬੈਠੇ ਆ ਉਹਦੇ ਵਿੱਚ, ਔਰ ਖਨੌਰੀ ਦੇ ਵਿੱਚ, ਪਹਿਲਾਂ ਧਰਮਕੋਟ, ਸ਼ਾਹਕੋਟ ਦੀ ਗੱਲ ਹੋ ਚੁੱਕੀ ਹੈ ਜੀ, ਜੈਤੋ ਦੇ ਵਿੱਚ ਬਹੁਤ ਸਾਰੇ ਸਾਡੇ ਜਿਹੜੇ ਕਮਿਊਨਿਟੀ ਹੈਲਥ ਸੈਂਟਰਸ ਹੈਗੇ ਆ, ਉੱਥੇ ਐਕਿਊਟ ਸ਼ਾਰਟੇਜ ਆ। ਤੇ ਜਦੋਂ ਅਸੀਂ ਇਨਹੈਰਿਟ ਕੀਤਾ, 50% ਸ਼ਾਰਟੇਜ ਸੀ। ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਉਹ 800 ਤਾਂ ਆਮ ਆਦਮੀ ਕਲੀਨਿਕ 'ਚ ਤੇ ਇੰਨੇ ਕੁ ਹੋਰ ਡਾਕਟਰ ਆ, 1600 ਡਾਕਟਰ ਅਸੀਂ ਭਰਤੀ ਕੀਤੇ ਆ। ਹੁਣ ਸ਼ਾਰਟੇਜ ਅਸੀਂ ਘਟਾਈ ਆ। ਸਰ, ਡਾਕਟਰਸ ਤਾਂ ਪਹਿਲਾਂ ਟ੍ਰੇਨ ਕਰਨੇ ਪੈਣਗੇ, ਫਿਰ ਸਰਵਿਸ ਜੁਆਇਨ ਕਰਾਉਣੀ ਪਏਗੀ ਔਰ ਉਹਨਾਂ ਨੂੰ ਇਨਸੈਂਟੀਵਾਈਜ਼ ਕਰਕੇ ਅਸੀਂ 5, 10, 15 ਦਾ ਸਪੈਸ਼ਲ ਜਿਹੜਾ ਹੈਗਾ ਇਨਸੈਂਟਿਵ ਦਿੱਤਾ ਉਹਨਾਂ ਨੂੰ। ਤੇ ਹੁਣ ਵੀ ਸਰ ਮੈਂ 21 ਸਪੈਸ਼ਲਿਸਟ, ਉਹਨਾਂ ਚੋਂ ਇੱਕ ਮੈਂ ਸ਼ੁਤਰਾਣੇ ਦੇ ਵਿੱਚ ਵੀ ਲਾਇਆ ਮੈਡੀਕਲ ਸਪੈਸ਼ਲਿਸਟ, ਔਰ ਤਿੰਨ ਮੈਂ ਜਿਹੜੇ ਸਬ ਡਿਵੀਜ਼ਨ ਸਮਾਣੇ ਦੇ ਵਿੱਚ ਆ, ਤਾਂ ਕਿ ਉੱਥੇ ਸਾਰੀ ਸੁਵਿਧਾ ਲੋਕਾਂ ਨੂੰ ਅਵੇਲੇਬਲ ਹੋਵੇ। ਇਸੇ ਤਰ੍ਹਾਂ ਨਾਭੇ ਦੇ ਵਿੱਚ ਔਰ ਰਾਜਪੁਰੇ ਦੇ ਵਿੱਚ, ਬਾਕੀ ਸਾਰੇ ਪੰਜਾਬ ਦੇ ਵਿੱਚ ਵੀ 255 ਸਪੈਸ਼ਲਿਸਟ ਜਿਹੜੇ ਆ ਮੈਂ, ਤਾਂ ਕਿ ਜਿਹੜੇ ਡਿਸਟ੍ਰਿਕਟ ਹਸਪੀਟਲ ਔਰ ਸਬ ਡਿਵੀਜ਼ਨ ਹਸਪੀਟਲ ਹੈ, ਉਹਨਾਂ ਨੂੰ ਚਲਾਈਏ ਬਹੁਤ ਵਧੀਆ ਤਰੀਕੇ ਦੇ ਨਾਲ। ਤੇ ਮੇਰੀ ਕੋਸ਼ਿਸ਼ ਹੈ ਜੀ ਕਿ ਆਉਣ ਵਾਲੇ ਇਸ ਸਾਲ ਦੇ ਵਿੱਚ ਅਸੀਂ, ਅਗਲੇ ਇੱਕ ਸਾਲ ਦੇ ਵਿੱਚ ਅਸੀਂ ਜਿਹੜੀ ਕਮੀ ਹੈ ਡਾਕਟਰਾਂ ਦੀ, ਇਹ ਪੂਰੀ ਕਰ ਦਾਂਗੇ ਜੀ।
Thank you. ਠੀਕ ਹੈ ਜੀ ਕੁਲਵੰਤ ਜੀ।
ਸਰ, ਮੇਰੇ ਇੱਕ ਹਸਪੀਟਲ ਨੂੰ ਅਪਗ੍ਰੇਡ ਦਾ ਵੀ ਹੈਗਾ ਜੀ। ਸਪੀਕਰ ਸਾਹਿਬ, ਕਿਉਂ ਮੇਰਾ ਜਿਹੜਾ ਹਲਕਾ ਹੈਗਾ ਆਪਣੇ ਹਰਿਆਣੇ ਦੇ ਬਾਰਡਰ ਤੇ ਹੈਗਾ ਔਰ 70-75 ਕਿਲੋਮੀਟਰ ਹੈ ਜਿਹੜਾ ਸਾਨੂੰ ਰਜਿੰਦਰਾ ਹਸਪੀਟਲ ਪੈ ਜਾਂਦਾ। ਕਈ ਐਸੇ ਮਾਤੜ ਲੋਕ ਨੇ, ਗਰੀਬ ਲੋਕ ਨੇ ਕਿ ਜਿਹੜੇ ਉੱਥੋਂ ਤੱਕ ਪਹੁੰਚ ਨਹੀਂ ਕਰ ਸਕਦੇ, ਰਸਤੇ ਦੇ ਵਿੱਚ ਉਹਨਾਂ ਦੀ ਸਰ ਮੌਤ ਹੋ ਜਾਂਦੀ ਹੈ। ਸੋ ਮੈਂ ਕਾਈਂਡਲੀ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਨ ਮੇਰੇ ਹਸਪੀਟਲ ਦੇ ਵਿੱਚ, ਕਦੋਂ ਉਹਨਾਂ ਨੂੰ ਅਪਗ੍ਰੇਡ ਕਰਨਾ ਹੈ, ਕਦੋਂ ਉਹਨਾਂ ਦੇ ਵਿੱਚ ਸਟਾਫ ਪੂਰਾ ਕਰਨਾ ਹੈ, ਉਹ ਟਾਈਮ ਬਾਉਂਡ ਕੀਤਾ ਜਾਵੇ ਜੀ, ਔਰ ਇੱਕ ਉੱਥੇ ਮੇਰੇ ਵਿਜ਼ਿਟ ਕਰਨ ਦਾ ਮੈਨੂੰ ਉਹ ਸਮਾਂ ਦੇ ਦੇਣ ਬਾਈ।
ਠੀਕ। ਕੀ ਤੁਸੀਂ ਜਲਦੀ ਉੱਥੇ ਵਿਜ਼ਿਟ ਕਰੋਗੇ?
ਮੈਂ ਵਿਜ਼ਿਟ ਕਰੂੰਗਾ ਜੀ, ਇਹਨਾਂ ਦੇ ਘੱਗਰ ਦੇ ਪਾਰ 16 ਪਿੰਡ ਹੈ, ਅਰਨੋਂ ਬਲਾਕ ਹੈ, ਉੱਥੇ ਵੀ ਜਾਊਂਗਾ ਜੀ, ਖਨੌਰੀ ਵੀ ਜਾਊਂਗਾ, ਮੂਣਕ ਵੀ ਜਾਊਂਗਾ, ਇਹ ਸਾਰੇ ਏਰੀਆ ਨੂੰ ਵਿਜ਼ਿਟ ਕਰੂੰਗਾ। ਔਰ ਮੈਂ ਥੋੜਾ ਜਿਹਾ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ, ਜਿਸ ਤਰ੍ਹਾਂ ਕੱਲ ਜਗਰੂਪ ਸਿੰਘ ਜੀ ਨੇ, ਇਸੇ ਤਰ੍ਹਾਂ ਆਪਣੇ ਬਰਿੰਦਰ ਗੋਇਲ ਜੀ ਨੇ, ਜਿਹੜੇ ਲੋਕਲ ਉਹਨਾਂ ਦੀਆਂ ਐਸੋਸੀਏਸ਼ਨਸ ਹੈਗੀਆਂ, ਉਹ ਕੁਛ ਇੱਕ ਉਹਨਾਂ ਨੇ ਇੰਟਰਸਟ ਸ਼ੋ ਕੀਤਾ ਜੀ। ਕੋਈ ਸਾਡੇ ਇੱਕ ਪੀਜੀਆਈ ਦੇ ਵਿੱਚ ਡਾਕਟਰ ਹੈ, ਜਿਹੜੇ ਹੈ ਲਹਿਰੇ ਦੇ ਜਾਂ ਹੈ ਫਿਰੋਜ਼ਪੁਰ ਦੇ, ਕੋਈ ਪੀਜੀਆਈ ਪਹੁੰਚ ਗਿਆ, ਕੋਈ ਏਮਸ ਪਹੁੰਚ ਗਿਆ, ਉਹ ਵੀ ਇੰਟਰਸਟਡ ਹੈ। ਮੈਂ ਸਪੈਸ਼ਲ ਜਿਹੜਾ ਹੈਗਾ ਉਹ ਕੋਸ਼ਿਸ਼ ਕਰਾਂਗਾ ਜੀ ਕਿ ਉਹ ਡਾਕਟਰ ਆ ਕੇ ਉਹਨਾਂ ਨੂੰ ਸਾਰੀਆਂ ਸਹੂਲਤਾਂ ਦਿੱਤੀਆਂ ਜਾਣ।
Thank you.